ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਬਹੁਤ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆ ਜੀ। ਤੁਹਾਡੇ ਜਿਹੜਾ ਨਗ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦਣਾ ਜੀ। ਤੇ ਸੂਆ ਸੋਇਆ ਦੋ ਟਾਈਮ ਚੋਲੋ, ਜੇ ਕੋਈ ਗੱਭਣਾ ਦਾ ਚਿੱਪਾ ਕਿਹੜੇ ਚੰਗੀ ਤਰ੍ਹਾਂ ਪਾਸ ਕਰਕੇ ਲੈ ਜਾਵੋ। ਆਓ ਕਰਦੇ ਆ ਕਾਕੇ ਬਰਾੜ ਨਾਲ ਗੱਲਬਾਤ, ਲੈਂਦੇ ਆ ਪ੍ਰਜਨ ਕਹਿੰਦਾ ਦੋਨਾਂ ਵਹਿੜਾਂ ਬਾਰੇ। ਥੋੜ੍ਹੀ ਮਾਫੀ ਚਾਹੁੰਦੇ ਕਿਉਂਕਿ ਮੈਂ ਹੋ ਗਏ ਲੇਟ, ਮੈਂ ਕਿਤੇ ਬਾਹਰ ਗਿਆ ਹੋਇਆ ਸੀਗਾ, ਇਸ ਲਈ ਵੀਡੀਓ ਮੈਂ ਥੋੜ੍ਹਾ ਹਨੇਰਾ ਹੋ ਗਿਆ। ਤੇ ਟਾਈਮ ਦੇਖ ਸਕਦੇ ਹੋ ਸੱਤ ਵੱਜ ਕੇ ਤੇ ਪੰਜ ਮਿੰਟ ਹੋ ਚੁੱਕੇ ਆ ਜੀ। ਠੀਕ ਹੈ, ਤੇ ਹੁਣ ਆ ਜਾਦੂ ਵੀਰ ਚੋਣ ਲੱਗਿਆ ਵਾ, ਜਾਣਕਾਰੀ ਸਾਰੀ ਬਾਈ ਤੋਂ ਲੈ ਲੈਂਦੇ ਆਗੇ ਵੀ ਕੀ ਦੁੱਧ ਵਾ ਇਹਨਾਂ ਥੱਲੇ ਤੇ ਕਿਹੋ ਜਿਹੀਆਂ ਵਹਿੜਾਂ, ਇਹ ਸੋਹਣੀਆਂ ਵਹਿੜਾਂ ਵਾ, ਦੋਨੇ ਹੀ ਕ੍ਰੋਸ ਆਂਗਾ, ਦੁੱਧ ਚਿੱਟਾ ਮੱਝਾਂ ਵਰਗਾ ਹੋਊਗਾ। ਪ੍ਰੋਪਰ ਜਾਣਕਾਰੀ ਬਾਕੀ ਕਾਕੇ ਬਰਾੜ ਤੋਂ ਲੈ ਲੈਂਦੇ ਆਗੇ। ਬਾਕੀ ਜਾਦੂ ਬਾਈ ਚੋਂ ਅੱਜ ਤੁਹਾਨੂੰ ਵਿੱਚੇ ਚੋ ਕੇ ਦਿਖਾਵਾਂਗੇ ਵੀਡੀਓ ਦੇ ਵਿੱਚ। ਇੱਕ ਆ ਤੋਕੜ ਗੱਭਣ ਚੈੱਕ ਪਾ ਦਾ ਬਾਈ, ਤੇ ਇੱਕ ਆਹ ਤਾਜੀ ਸੂਈ ਆ ਗਈ, ਆਹ ਬੱਚਾ ਮਗਰੇ ਦੇ ਕੋਈ ਮਹੀਨੇ ਦੀ ਮੰਨ ਲਓ ਤੁਸੀਂ, ਕੋਈ ਡੇਢ ਮਹੀਨੇ ਦੀ ਮਾਂ ਤੁਹਾਡੇ ਮੰਨਣ ਤੇ ਆ ਗਿਆ। ਬਾਈ ਨਿਆਣਾ ਪਾਈ ਜਾਂਦਾ, ਤੁਸੀਂ ਵੇਖ ਸਕਦੇ ਹੋ ਜੀ। ਅੱਜ ਬਾਈ ਤੁਹਾਨੂੰ ਲਾਈਵ ਚੋ ਕੇ ਦਿਖਾਊਗਾ ਇਹ। ਹਾਂ, ਆਹ ਵੈੜ ਆਈ ਆ ਬਾਈ ਕੋਲ, ਰਿੰਗੀ ਰੰਬੀ ਰਿੰਗੀ ਜਿਹੀ ਜਾਂਦੀ ਹੈਗੀ। ਸੋਹਣੇ ਥਣ ਹਵਾਨਾ, ਚਾਰ ਹੀ ਥਾਣਾ, ਕਿਸੇ ਦੇ ਨਾ ਕੋਈ ਫੋੜ ਛਾਂਗਾ ਨਾ ਵਾਸਤਾ। ਚੋਦੇ ਕਰਾਈ ਬਾਹਰ ਖਿੱਚ ਕੇ ਜਾਦੂ ਬਰਾੜ ਕਰਾਂ ਦੀ ਚੱਕ ਦੇ ਕਰਾਂ ਦੀ। ਅੱਜ ਆਪਾਂ ਲਾਈਵ ਹੀ ਦਿਖਾਉਣਗਾ ਚੋ ਕੇ। ਦੋ ਹੀ ਰਹਿ ਗਈਆਂ ਅੱਜ ਵੜਾਂ ਆਈ।
ਦੋ ਹੀ।
ਅੱਛਾ ਜਾਦੂ ਬਾਈ ਦੋ ਹੀ ਰਹਿ ਗਈਆਂ, ਬਾਕੀ ਵਿਆਹ ਗਿਆ ਕੱਲ ਵਾਲੀਆਂ ਵੜਾਂ।
ਉਹ ਸਾਰੀਆਂ ਹੀ ਉੱਠ ਗਈਆਂ।
ਅੱਛਾ ਆ ਦੋਸਤੋ ਸਾਰੀਆਂ ਹੀ ਉੱਠ ਗਈਆਂ, ਘਰ ਸਾਰਾ ਸ਼ੈੱਡ ਵਿਹਲਾ ਪਿਆ ਬਾਈ, ਇੱਧਰ ਹੋਈ ਨਹੀਂ ਕੋਈ ਪਸ਼ੂ ਬਾਹਰ ਵੀ।
ਨਹੀਂ।
ਆ ਬੈਠਾ ਕਾਕਾ, ਹੁਣ ਆਇਆ ਬਾਈ ਨੂੰ ਗੱਲਬਾਤ ਕਰੀ ਜਾਂਦਾ ਵਾ।
ਠੀਕ ਹੈ, ਕਰਦਾ
ਹਾਂਜੀ, ਆ ਦੇਖ ਲਓ ਸਾਰੀਆਂ ਵਹਿੜਾਂ ਵਗ ਗਈਆਂ ਵਾ। ਆਹ ਬਾਈ ਦੀ ਘਰ ਦੀ ਖੜੀ ਇੱਕ ਵਹਿੜ, ਆਹ ਦੋ ਵਹਿੜਾਂ ਬਾਈ ਕੋਲੇ ਅੱਜ ਆਈਆਂ। ਬਾਈ ਕੀ ਜਾਣਕਾਰੀ ਬਰਾੜ ਤੋਂ ਲੈਣੇ ਆ। ਆਜਾ ਬਰਾੜਾ।
ਆ ਗਿਆ ਜੀ, ਆ ਗਿਆ, ਆ ਗਿਆ।
ਹਾਂ ਬਾਈ ਚੋਈ ਜਾਂਦਾ ਜਾਦੂ ਹੁਣ, ਤੁਸੀਂ ਵੇਖ ਲਓ ਅੱਜ ਪਸਮਾ ਦੇਖ ਲਓ, ਬਾਈ ਕਹਿੰਦਾ ਪਸਮਾ ਦੇਖੋ ਪਹਿਲਾਂ ਤਾਂ ਬਾਈ, ਥਣ ਦੇਖੋ ਪਹਿਲਾਂ ਹੱਥੀਂ, ਬਹੁਤ ਸੋਹਣਾ ਹੱਥੀਂ ਚਵਾਈ ਆ, ਲੰਮੇ ਲੰਮੇ ਥਾਣਾ, ਮੋਟੇ ਮੋਟੇ ਪਸਮਾ ਦੇਖੋ, ਡਾਂਗ ਆ ਕੇ ਪਸਮਾ ਵਾ।
ਬਸ ਮਾਂ ਦਿਖਾ ਦੀ ਬਾਈ।
ਬਾਕੀ ਜਾਣਕਾਰੀ ਬਾਈ ਤੋਂ ਲੈ। ਹਾਂਜੀ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ, ਸਭ ਤੋਂ ਪਹਿਲਾਂ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਇੱਧਰ ਜਿਹਨੂੰ ਹੋ ਜਾ ਮਾੜਾ ਜਿਹਾ, ਆਹ ਬਾਲਟੀ ਵੇਖ ਲਓ ਖਾਲੀ ਬਈ।
ਚੱਲ ਇਹ ਕਰ ਮੇਰਾ ਮੂੰਹ ਬਾਲਟੀ ਨਿਰਾ ਪੂਰਾ ਹੋ ਗਿਆ।
ਅੱਜ ਤਾਂ ਲਾਈਵ ਹੀ ਚਵਾ ਦੇਣੀਆਂ ਸਾਰੀਆਂ, ਕੋਈ ਚੱਕਰ ਹੀ ਨਹੀਂਗਾ। ਚੋਈ ਚੱਲ ਬਾਈ। ਬੜਾ ਵੇਖ ਗਿਆ ਕੱਲ੍ਹ ਵਾਲੇ ਪੰਜ ਵੜਾ।
ਹਾਂ ਹਾਂ, ਵੇਖ ਗਿਆ ਬਾਈ ਸਾਰਿਆਂ।
ਠੀਕ ਆ ਜੀ, ਵਧੀਆ ਵੇਖ ਗਈਆਂ।
ਹਾਂਜੀ, ਸਾਰਾ ਵੇਖ ਗਿਆ। ਸਭ ਤੋਂ ਮੈਨੂੰ ਮੈਨੂੰ ਸਲੂਟ ਆ ਜਿਹੜੇ ਮੇਰੇ ਭੈਣ ਭਰਾ ਯਾਰ ਇੱਕ ਦੂਜੇ ਦੀ ਮਦਦ ਇੰਨੇ ਜ਼ਿਆਦਾ ਕਰੀ ਜਾਂਦੇ ਨਾ, ਇੰਨਾ ਰਾਸ਼ਨ ਜਾ ਵੜਿਆ, ਨੇਰੇ ਵੱਜ ਗਏ ਬਾਈ।
ਹਾਂਜੀ ਹਾਂਜੀ, ਠੀਕ ਆ ਜੀ। ਚਲੋ ਬਾਅਦ ਚ ਮਦਦ ਕਰਨ, ਤੇਲ ਤੂਲ ਨਾਲ ਵਾਲ ਵੂਲ ਬਣਾ ਕੇ ਦੇਣ।
ਇਹਨਾਂ ਨੂੰ ਸਾਰਿਆਂ ਨੂੰ ਸਲੂਟ ਆ ਯਾਰ, ਬਹੁਤ ਜ਼ਿਆਦਾ ਤੁਹਾਡਾ ਧੰਨਵਾਦ ਭੈਣ ਭਰਾਵੋ। ਇਹ ਨਾ ਪੰਜਾਬ ਹੀ ਆਪਾਂ ਇੱਕ ਦੂਜੇ ਦੇ ਕੰਮ ਆ ਜਾਂਦੇ ਆ, ਬਾਹਰਲੀਆਂ ਸਟੇਟਾਂ ਦੇ ਵਿੱਚ ਕੋਈ ਨਹੀਂ ਪੁੱਛਦਾ।
ਹਾਂਜੀ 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 ਹਾਂਜੀ। ਉਹਦੇ ਬ੍ਰੈਡ ਵੀ ਕੁੜੇ ਸੌ ਰੁਪਏ ਦਾ ਕਰ ਦਿੰਦੇ ਦਹਾਂ ਵਾਲਾ।
ਸਾਰੇ ਆਪਾਂ ਪਤਾ ਨਹੀਂ ਕਿੰਨੀਆਂ ਜਾਤਾਂ ਜ਼ਿਮੀਂਦਾਰ ਨੂੰ ਖਾਣ ਵਾਲੀਆਂ, ਤੇ ਧੁਰਾ ਭਰਾਵੋ ਜ਼ਿਮੀਂਦਾਰ ਤੋਂ ਹੀ ਭਾਉਂਦਾ।
ਹਾਂਜੀ
ਜੇ ਜ਼ਿਮੀਂਦਾਰ ਖਤਮ ਹੋ ਗਿਆ ਪਤਾ ਨਹੀਂ ਕਿੰਨੀਆਂ ਜਾਤਾਂ ਨਾਲ ਖਤਮ ਹੋਣਗੀਆਂ, ਸਾਰੀ ਸੰਸਾਰ ਹੀ ਖਤਮ ਹੋ ਜਾਊਗਾ।
ਠੀਕ ਹੈ ਜੀ, ਹਾਂਜੀ ਹਾਂਜੀ। ਕੋਈ ਹਰੇਕ ਦੁਕਾਨਦਾਰ, ਕੋਈ ਗਰੀਬ ਬੰਦਾ, ਜੋ ਸਾਰੇ ਸਾਰੇ ਜ਼ਿਮੀਦਾਰ ਨਾਲ ਹੀ ਚੱਲਦੇ ਆ।
ਬਾਈ ਜੀ ਜ਼ਿਮੀਂਦਾਰ ਤੋਂ ਹੀ ਧੁਰਾ ਚੱਲਦਾ, ਵੱਡੇ ਵੀਰ ਜ਼ਿਮੀਂਦਾਰ ਤੋਂ ਧੁਰਾ ਚੱਲਦਾ।
ਠੀਕ ਆ ਜੀ।
ਇਹਨਾਂ ਨੂੰ ਸਲਾਮ ਆ, ਸਲੂਟ ਹੈ।
ਠੀਕ ਆ ਜੀ।
ਜਿਹੜੇ ਬੰਦੇ ਰਾਸ਼ਨ ਲੈ ਕੇ ਇਹਨਾਂ ਦਾ, ਇਹਨਾਂ ਨੂੰ ਪ੍ਰਮਾਤਮਾ ਤਰੱਕੀ ਬਖਸ਼ੇ ਦਿਨ ਰਾਤ, ਠੀਕ ਹੈ, ਦਿਨ ਤਿੱਗਣਾ ਰਾਤ ਚੌਗੁਣੀ ਤਰੱਕੀ ਬਖਸ਼ੇ ਪ੍ਰਮਾਤਮਾ।
ਹਾਂਜੀ ਹਾਂਜੀ। ਠੀਕ ਆ ਬਾਈ। ਚਲੋ ਮਹਾਰਾਜ ਕਿਰਪਾ ਰੱਖੇ ਸਾਰਿਆਂ ਤੇ।
ਸੱਚੇ ਪਾਤਸ਼ਾਹ ਕਿਰਪਾ ਕਰਨ, ਉਹਨਾਂ ਦੇ ਬੱਚਿਆਂ ਦੀ ਚੜ੍ਹਦੀ ਕਲਾ ਕਰਨ, ਜਿਹੜੇ ਤੁਰੇ ਜਾਂਦੇ ਆ, ਇਹਨਾਂ ਦੀਆਂ ਸੌ ਸੌ ਸਾਲ ਉਮਰਾਂ ਹੋਣ।
ਠੀਕ ਹੈ ਜੀ। ਠੀਕ ਆ ਬਾਈ। ਅੱਜ ਠੀਕ ਆ ਬਾਈ, ਅੱਜ ਦੋ ਵਹਿੜਾਂ ਬਾਈ।
ਇਹਨਾਂ ਨੂੰ ਸਲੂਟ ਹੈ। ਦੋ ਵਹਿੜਾਂ ਵੇਖੋ, ਪਸਮਾ ਵੇ ਟੈਟ ਪੂਰਾ, ਅੱਠ ਲੀਟਰ ਦੁੱਧ ਹੈ। ਦੂਜੇ ਦੇ ਥੱਲੇ ਦੁੱਧ ਹੈਗਾ ਦੂਜਾ ਛੇ ਕਿਲੋ ਡੰਗ ਦਾ, ਮਾਰ ਕੇ ਵਾਦੇ।
ਅੱਛਾ ਜੀ। ਆ ਧਾਰ ਤੋਂ ਚੈੱਕ ਕਰ ਲਾ, ਮੂਹਰ ਚ ਮਾਰਦੇ ਬਾਈ, ਮੂਹਰ ਚ ਮਾਰਦੇ ਆ ਦੇ ਦੋ ਪੋਲੀ ਧਾਰ ਜਮਾ। ਹਾਂਜੀ
ਇਹਦੇ ਮਗਰ ਬੱਚਾ ਬਾਈ, ਬੱਚਾ ਨਾ ਕਿੰਨਾ ਚਿਰ ਕਰੂ ਇਹਨੂੰ।
ਹਾਂਜੀ ਬਾਈ।
ਬਾਈ ਜੀ ਰੇਟ ਦਾ ਮਤਲਬ ਕਿ ਚਾਲੀ ਹਜ਼ਾਰ ਰੁਪਈਆ ਮਾਨਤਾਨ ਹੋ ਜਾਊਗਾ ਬਾਈ, ਚੋਈ ਜਾਂਦਾ ਨਜ਼ਾਰੇ ਨਾਲ।
ਠੀਕ ਆ। ਉਹ ਇਹਦਾ ਜਿਹੜੀ ਚੋਈ ਜਾਂਦਾ ਬਾਈ ਦੁੱਧ
ਦੁੱਧ ਦਾ ਥੱਲੇ ਮਤਲਬ ਗਿਆਰਾਂ ਲੀਟਰ ਹੈ। ਇੱਕ ਨੇਰਾ ਤੋਕੜ ਕੇ ਆਪਣਾ ਬਾਈ ਦੁੱਧ ਅੱਠ ਅੱਠ ਕਿਲੋ ਕੰਡੇ ਵਾਲਾ ਜਮਾ, ਗੱਬੜ ਚਾਰਾਂ ਦੀ, ਚਾਰਾਂ ਉੱਤੇ ਹੋਊਗੀ ਪੰਜ ਸੱਤ ਦਿਨ, ਘੱਟ ਨਹੀਂ।
ਹਨੇਰਾ ਜਿਹਾ। ਅੱਛਾ ਅੱਛਾ ਜਿਹੜੇ ਠੀਕ ਆ। ਗੱਬਣ ਗੱਬਣ ਚਾਰਾਂ ਦੀ ਗੱਬਣ ਆ। ਠੀਕ ਆ। ਠੀਕ ਆ ਬਾਈ।
ਹਾਂ, ਕੰਡੇ ਵਾਲਾ ਬਾਈ, ਕੰਡੇ ਵਾਲਾ।
ਅੱਠ ਦੁੱਧ ਕੰਡੇ ਵਾਲਾ ਚੋਲਣਾ ਦੋ ਟਾਈਮ ਚੋਲ। ਠੀਕ ਆ ਬਾਈ।
ਹਾਂ,
ਬਾਕੀ ਆ ਬਾਈ ਚੋਈ ਜਾਂਦਾ ਵਾ। ਮੁੱਲ ਜੀ ਦਾ?
ਮੁੱਲ ਜੀ ਦਾ ਬਾਈ ਚਾਲੀ ਹਜ਼ਾਰ ਰੁਪਈਆ, ਮਾਨਤਾਨ ਹੋ ਜਾਊਗਾ।
ਠੀਕ ਆ ਬਾਈ। ਠੀਕ ਆ ਬਾਈ। ਠੰਡੀ ਸੀ ਦਾ ਦੇਖ ਲਈ ਬਾਈ ਨੇ, ਨਿਆਣਾ ਪਾਇਆ ਬਾਈ ਨੇ, ਚੋਈ ਆ ਗਈ ਪੀੜ ਆਈ ਹੈ ਜਦੋਂ ਬੜਾ ਟੌਰ ਨਾਲ ਚੋਈ ਜਾਂਦਾ ਵਾ, ਤੁਸੀਂ ਵੇਖ ਸਕਦੇ ਹੋ ਜੀ।
ਹਾਂ, ਠੰਡੀ ਸੀਰਾ ਵੇਖ ਲਾ ਯਾਰ, ਉੱਪਰ ਪੀੜੀ ਡਈ ਹੈ। ਹਾਂ,
ਤੇ ਬਾਕੀ ਬਾਈ ਦੋ ਨੰਬਰ ਤੇ ਆ ਜਾ, ਇੱਧਰ ਇੱਧਰ ਨੂੰ ਹੋ ਜਾ, ਇੱਥੇ ਖੜੇ। ਚੱਲ ਕੋਈ ਨਹੀਂ, ਬਾਅਦ ਚ ਵਿਖਾ ਦਾਂ, ਤੋਰਨਾ ਹੈ ਨਹੀਂ ਆਪਾਂ, ਕਿਉਂਕਿ ਦੋਸਤੋ ਬਾਹਰ ਵੀ ਹਨੇਰਾ ਹੋਇਆ ਪਿਆ।
ਦੋ ਨੰਬਰ ਦੇ ਨਾਲ ਬੱਚਾ ਬਾਈ ਆਵੇ, ਠੀਕ ਆ ਬਾਈ ਜੀ।
ਠੀਕ ਆ ਬਾਈ। ਹਾਂਜੀ।
ਇਹਨੂੰ ਦੋ ਮਹੀਨੇ ਸਾਹ, ਇਹਨੂੰ ਢਾਈ ਤੇ ਇਹਨੂੰ ਡੇਢ, ਆਖੜਾ ਬੱਚਾ।
ਠੀਕ ਆ ਬਾਈ। ਠੀਕ ਆ। ਆ ਬੱਚਾ ਦੋਸਤੋ ਮਗਰ ਇਹਦੇ।
ਹਾਂਜੀ, ਗਿਆਰਾਂ ਲੀਟਰ ਦੁੱਧ ਹੈ ਕੰਡੇ ਵਾਲਾ, ਜਿਹਦਾ ਮੁੱਲ ਅਠੱਤੀ ਹਜ਼ਾਰ ਰੁਪਈਆ ਹੋ ਜੂਗਾ ਮਾੜਾ ਮੋਟਾ।
ਠੀਕ ਆ। ਕੰਡੇ ਵਾਲਾ। ਠੀਕ ਆ। ਵਿੱਚੋਂ ਕੋਈ ਛੋਟ ਛੱਪਾ? ਠੀਕ ਆ ਜੀ।
ਹਾਂ, ਇਹ ਸੋਚ ਲਓ ਵੀ ਉਹ ਜਾਂਦੇ ਕਿ ਕਿੱਧਰ ਨੂੰ ਜਾਂਦੇ, ਨਾਲੇ ਹਾਲ ਚਲਾ ਕਿੰਨਾ ਮੱਚਿਆ ਵਾ, ਪਰ ਫਿਰ ਵੀ ਜਿਹਨੂੰ ਤਾਂ ਦੁੱਧ ਦੀ ਲੋੜ ਹੈ ਉਹਨੂੰ ਤਾਂ ਪਸ਼ੂ ਲੈਣੇ ਨਹੀਂ ਜਾਣਾ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਠੀਕ ਆ। ਕੱਲ ਪੰਜਾਂ ਦੀ ਪਾਈ ਸੀ ਆਪਾਂ।
ਬੈਗਿਆ ਬਾਈ ਤੇ ਪਸ਼ੂ ਵਿਕੀ ਜਾਂਦੇ ਬਾਈ।
ਠੀਕ ਆ ਬਾਈ। ਜੋ ਸਾਫ ਸੁਥਰਾ ਪਸ਼ੂ ਚੰਗੇ ਭਾਅ ਲੋਟ ਵਾਲਾ ਵਿਕੀ ਜਾਂਦਾ ਪਸ਼ੂ ਤਾਂ।
ਬਾਈ ਭਾਅ 'ਚ ਹੀ ਵਿਕਣਾ ਪਊ ਜੇ ਹੁਣ ਚੀਜ਼ ਤਾਂ ਹੈਗੀ ਪੰਜਾਹ ਹਜ਼ਾਰ ਦੀ, ਮੰਗਣਾ ਲੱਖ ਹੋ ਕੇ ਵਿਕ ਜੂਗੀ, ਉਹ ਨਹੀਂ ਵਿਕਣੀ, ਉਹ ਪੰਜਾਹ 'ਚ ਹੀ ਵਿਕੂ, ਜਿਹੜੀ ਮਾਰਕੀਟ ਸੌਦਾ ਚੱਲਦਾ ਉਹੀ ਚੱਲਣਾ।
ਸਹੀ ਗੱਲ ਆ ਬਾਈ। ਹਾਂਜੀ ਹਾਂਜੀ। ਠੀਕ ਆ ਬਾਈ।
ਹਾਂਜੀ, ਥਾਂ ਲਿਓ ਵਿਖਾ ਦਿਓ ਬਾਈ ਦਾ ਬੈੜ ਕਿੱਡੀ ਬੈੜ ਵਿਖਾ
ਠੀਕ ਆ। ਠੀਕ ਆ ਜੀ। ਲਓ ਜੀ ਦੋਸਤੋ, ਵੱਡੀ ਵੱਡੀ ਬਹੁਤ ਆ ਗਈ, ਪਹਿਲਾ ਸੂਆ ਸੂਈ ਵੀ ਹੈਗੀ ਦੋਸਤੋ, ਵਜਨ ਵਜਨ ਬਹੁਤ ਹੈਗਾ।
ਦੂਜੀ ਆ। ਹਾਂ,
ਜਰਸੀ ਕ੍ਰਾਸ ਦੋਨੇ ਵੇਲੇ ਜਰਸੀ ਕ੍ਰਾਸ ਆ ਗਈਆਂ।
ਜਰਸੀ ਕ੍ਰੋਸ ਹੈ, H F cross, ਜਰਸੀ ਕ੍ਰੋਸ ਦੂਜੀ ਪੈਂਦੀ ਛੇ
ਕੱਦ ਵੇਲੋ ਬਹੁਤ ਵੱਡਾ ਕੱਦ ਹੈਗਾ। ਹਾਂ, ਜਰਸੀ ਕ੍ਰਾਸ ਆ ਗਈ। ਹਾਂਜੀ, ਆ ਵੇਖ ਲਓ ਸੋਹਣਾ ਥਾਣਾ ਹਵਾਨਾ, ਚਾਰ ਹੀ ਥਾਣਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ।
ਇਹ ਛੇ ਥਾਂ
ਆ ਵੀ ਇਸ ਜਰਸੀ ਕ੍ਰਾਸ ਹੀ ਆਹ ਵਹਿੜ ਆ ਗਈ।
ਖੋਲ ਦੇ। ਹਾਂ
ਆਹ ਤੇ ਬਾਈ ਦੁੱਧ ਚੋਈ ਜਾਂ ਜਾਦੂ ਤੁਸੀਂ, ਬਾਕੀ ਸਿਰ ਦੀ ਚੋ ਲੈਣੀ ਆਪਦੀ ਅੱਠ ਕਿਲੋ ਦੁੱਧ ਤੁਸੀਂ।
ਭਾਈ, ਦੋ ਡੰਗ ਚੋ ਕੇ ਲੈ ਕੇ ਜਾਓ।
ਹਾਂਜੀ, ਬਾਈ ਕਹਿੰਦਾ ਮੇਰੇ ਘਰੋਂ ਤੁਸੀਂ ਦੋ ਡੰਗ ਚੋ ਕੇ ਤਸੱਲੀ ਕਰਕੇ ਆਪਦੀ ਫੇਰ ਲਿਜਾਇਓ। ਅੱਜ ਤੁਹਾਨੂੰ ਲਾਈਵ ਹੀ ਚੋ ਕੇ ਵਿਖਾ ਦਈਏ ਵੀਡੀਓ ਦੇ ਵਿੱਚ ਹੀ, ਹਾਂ ਦੂਜੀ ਵੀ ਤੁਹਾਨੂੰ ਚੋ ਕੇ ਦਿਖਾਈ ਦੇਣੀ ਹੈਗੀ, ਕਿਉਂਕਿ ਦੋਸਤੋ ਜੇ ਅੱਜ ਆਪਾਂ ਚੋ ਟਾਈਮ ਸੀਗਾ, ਮੇਰੇ ਕੋਲ ਵੀ ਟਾਈਮ ਆ ਹੁਣ, ਤੇ ਬਾਈ ਜਾਦੂ ਵੀ ਆਇਆ ਵਾ ਟਾਈਮ ਤੇ ਚੋਣ ਦੇ ਤੇ ਅੱਜ, ਤੇ ਬਾਈ ਕਹਿੰਦਾ ਆਪਾਂ ਕੌਣ ਨਾਲ ਹੀ ਚਵਾ ਦਈਏ ਵਹਿੜਾਂ। ਆ ਸੋਹਣੀ ਵਹਿੜ ਹੈਗੀ।
ਵਹਿੜਾਂ ਦੋਨੇ ਚੰਗੇ ਬਾਈ, ਨਾ ਕਿ ਫੋੜ ਛਾਂਗਾ, ਥਣ ਬਹੁਤ ਚੰਗਾ ਵਾ ਸਾਰੀਆਂ ਵਹਿੜਾਂ ਦਾ।
ਖਿੱਚ ਲਾ, ਖਿੱਚ ਲਾ
ਹਾਂ ਹੂੰ ਆ ਦੋਸਤੋ ਵੇਖ ਲਓ, ਥੋੜਾ ਜਿਹਾ ਮੇਰਾ ਉਪਰਾ ਕਰ ਜ਼ਰੂਰ, ਪਰ ਬਾਕੀ ਆ ਤੇ ਬਾਈ ਖਿੱਚੀ ਤੁਰਿਆ ਦਾ, ਕੋਈ ਪੈਰ ਨਹੀਂ ਹਿਲਾਉਂਦੇ, ਜਮਾਂ ਹੀ ਸਾਰੀ ਚੋਲੀ ਆ ਬਾਈ ਨੇ ਇਹ।
ਖਿੱਚ ਲਾ, ਮੈਂ ਕਹਿੰਦਾ ਨਿਬੇੜ ਕੰਮ। ਹਾਂ,
ਹਾਂ, ਦੁੱਧ ਦੀ ਬਾਲਟੀ 'ਚ ਵੇਖ ਲੈਣਾ ਵਾ।
ਧਾਰ ਖੜਕਦੀ ਖਰੇ
ਹਾਂ, ਤੇ ਧਾਰ ਦਾ ਕਦੋਂ ਦਾ ਵੇਖੀ ਜਾਂਦੇ ਆ ਕਿ ਗੰਨੇ ਵਰਗੀ ਧਾਰ ਆ, ਮੋਟੀ ਮੋਟੀ ਪੈਂਦੀ ਹੈਗੀ। ਦੋਸਤੋ ਆ ਵੇਖੋ ਤੁਸੀਂ, ਆ ਬਾਈ ਨੇ ਗਾਂ ਚੋਲੀ ਆ ਤੇ ਦੁੱਧ ਵੇਖ ਸਕਦੇ ਤੁਸੀਂ। ਹੁਣ ਦੂਜੀ ਵੀ ਤੁਹਾਨੂੰ ਚੋ ਕੇ ਵਿਖਾ ਦੇਣੀ ਆ ਕਿ ਬਾਈ ਨੇ ਇਸ ਨੇ ਦੁੱਧ ਹੋਊਗਾ।
ਵਪਾਰੀਆਂ ਵਾਲੀ ਬਾਲਟੀ ਨਹੀਂ, ਵੱਡੀ ਬਾਲਟੀ ਆ
ਹਾਂ ਦੋਸਤੋ, ਬਾਲਟੀ ਵੱਡੀ ਆ, ਕੋਈ ਵਪਾਰੀਆਂ ਵਾਲੀ ਬਾਲਟੀ ਨਹੀਂ ਗੀ ਬਾਈ ਦੀ। ਆ ਜਾਦੂ ਨੇ ਖਿੱਚਦੀ ਮਿੰਟ ਜਾਂ ਤੇ ਜਮਾਂ ਨਿਚੋੜਦੀ ਆ, ਲੇਵਾ ਜਮਾਂ ਝਾੜ ਜਾਂਦੀ ਹੈਗੀ, ਸੋਹਣਾ ਥਾਣਾ।
ਜਮਾ ਕਰ।
ਹੁਣ ਤੁਸੀਂ ਫੇਸ ਕੁਆਲਿਟੀ ਵੀ ਇਹਦੀ ਚੈੱਕ ਕਰ ਲਓ ਤੁਸੀਂ। ਹਾਂ, ਬੜਾ ਬਹਿ ਜਾ ਬਾਹਰ ਤੂੰ। ਹੁਣ ਬਾਈ ਚੋ ਕੇ ਦਿਖਾ ਤੁਹਾਨੂੰ ਇਹ ਵੀ ਸੋਹਣੀ ਵੈੜ ਜਰਸੀ, ਚਾਰਾਂ ਮਹੀਨੇ ਦੀ ਗੱਭਣ, ਚੈੱਕ ਪਾਸ, ਅੱਠ ਕਿਲੋ ਦੁੱਧ ਆ। ਜਾਂ ਤੁਸੀਂ ਦੋ ਟਾਈਮਾਂ ਦਾ, ਚਾਰ ਟਾਈਮਾਂ ਦੀ, ਛੇ ਟਾਈਮ ਦੇ ਚੋਕਰੇ, ਮੁੱਲ ਜਿਹਦਾ ਚਾਲੀ ਹਜ਼ਾਰ ਰੁਪਈਆ ਵਾ। ਸੋਹਣੀ ਬੈੜ ਆ ਗਈ। ਦੋ ਨੰਬਰ ਤੁਹਾਨੂੰ ਦਿਖਾ ਦਿੰਦੇ ਚੋ ਕੇ ਹੁਣੇ ਹੀ। ਵੀਡੀਓ ਥੋੜੀ ਰੋਕਾਂਗੇ ਥੋੜਾ ਟਾਈਮ ਲਈ, ਕਿਉਂਕਿ ਬਾਈ ਕੋਲੇ ਦੋ ਹੀ ਵਹਿੜਾਂ, ਉਹ ਦੁੱਧ ਕੇ ਵਹਿੜ ਦਾ ਹੈ ਵੀ ਨਹੀਂਗਾ। ਤੁਸੀਂ ਵੇਖ ਸਕਦੇ ਹੋ ਇੱਕ ਆਹ ਬਾਈ ਸੂਣ ਵਾਲੀ ਬਾਈ ਘਰ ਦੀ ਵਹਿੜ ਆ ਗਈ ਤੇ ਆਹ ਦੁੱਧ ਪਿਆ ਵੱਡੀ ਬਾਹ ਦੀ ਦੂਜੀ ਬਾਲਟੀ ਦੁੱਧ ਪਾ ਗਿਆ ਬਾਈ। ਆਹ ਆਹ ਦੇ ਲਓ ਦੁੱਧ ਦੋਸਤੋ। ਹੁਣ ਵੀਡੀਓ ਰੋਕਾਂਗੇ ਥੋੜੇ ਟਾਈਮ ਲਈ, ਕੋਈ ਬਾਈ ਨਿਆਣਾ ਨੂੰ ਨਾ ਪਾਲੂਗਾ ਇਹਦੇ। ਦੋਸਤੋ ਆਹ ਬਾਈ ਨਿਆਣਾ ਪਾਈ ਜਾਂਦੇ ਵੇਖ ਸਕਦੇ ਹੋ ਜੀ, ਆਹ ਨਿਆਣਾ ਪਾਈ ਜਾਂਦਾ ਬਾਈ। ਪਦਮਾਪ ਨੂੰ ਤੁਹਾਨੂੰ ਚੈੱਕ ਕਰਾ ਦਿਆਂਗੇ। ਆਹ ਭਾਈ ਬਾਲਟੀ ਤੁਹਾਨੂੰ ਬਾਲਟੀ ਖਾਲੀ ਕਰਕੇ ਵਿਖਾਊਗਾ।
ਇਹਦਾ ਗਈਆਂ ਸਰੇ ਇਕੱਲਾ ਵਿਹਲਾ ਆਉਂਦੇ ਮਿਲ ਕੇ।
ਆਹ ਸਾਰੇ ਡਾਕਟਰ ਸਾਹਿਬ ਆਏ ਨੇ, ਇਹ ਪਸ਼ੂ ਚੈੱਕ ਕਰਾਉਣਾ ਹੋਵੇ। ਇਹ ਬਾਈ ਦੋਵਾਂ ਮਹੀਨੇ ਦੇ ਗੱਭਣ ਵਾਲੀ ਦੱਸ ਦਿੰਦਾ ਵਾ। ਵੱਡਾ ਘਰ ਬਾਈ ਦਾ ਪਿੰਡ ਆ, ਗਗਨਾ ਬਾਈ ਦਾ ਨਾਂ ਇਹਦਾ। ਹਾਂ ਹਾਂ, ਦੋ ਮਹੀਨੇ ਦੱਸ ਦਿੰਦਾ ਬਾਈ ਇਹ, ਜੇ ਖਾਲੀ ਹੈ ਤਾਂ ਖਾਲੀ ਹੋ, ਜੇ ਗੱਭਣਾ ਤਾਂ ਗੱਭਣ ਹੋਊਗੀ।
ਹਾਂ, ਦੋ ਮਹੀਨੇ ਦਾ ਹੁੰਦਾ, ਸਹੀ ਗੱਲ ਹੈ। ਖਾਲੀ ਹੋਈ ਤੇ ਖਾਲੀ ਹੋਈ, ਇਹ ਬੰਦੇ ਦਾ ਗੱਲ ਹੈ, ਤੇਰੇ ਘਰੇ ਵੀ ਗਿਆ।
ਹਾਂਜੀ ਠੀਕ ਹੈ ਜੀ। ਆਹੋ ਵੈੜ ਦਾ ਰੌਲਾ ਸੀ ਨਾ, ਬੰਦਾ ਕਹਿੰਦਾ ਅੱਸੀ ਪਰਸੈਂਟ ਗੱਭਣ ਆ, ਜਮਾ ਬਾਈ ਕਹਿੰਦਾ ਖਾਲੀ ਹੀਟ ਚ ਆਈ ਨਹੀਂ ਹੀਟ ਚ ਪਰ ਉੱਤੇ।
ਓਕੇ ਰਿਪੋਰਟ ਆ ਪਤਾ ਗਰੰਟੀ। ਹਾਂ, ਦੱਸਦਾ ਨੇ ਉਹਦੀ। ਹਾਂ, ਨਹੀਂ ਆ ਬਾਈ, ਉਹੀ ਗੱਲ ਨਾ ਫਿਰ ਫਿਰ ਤੀਜੇ ਦਿਨ ਆ ਗਈ।
ਹਾਂ ਹਾਂਜੀ ਹਾਂਜੀ, ਸਹੀ ਬੰਦਾ ਵਾ। ਪਸ਼ੂ ਨਹੀਂ ਰਹਿੰਦਾ ਕੋਈ ਤਾਂ ਵੀ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ ਜੀ। ਉਹ ਨਾ ਰਹਿੰਦਾ ਹੋਵੇ ਪਸ਼ੂ ਇਨਫੈਕਸ਼ਨ ਮੱਝ ਕਿਸੇ ਵੀ ਬਿਮਾਰੀ ਤੋਂ ਜੇ ਸਲਾਹ ਵੀ ਲੈਣੀ ਹੋਵੇ ਤੁਸੀਂ ਬਾਈ ਦਾ ਨੰਬਰ ਤੇ ਨੋਟ ਕਰ ਸਕਦੇ ਹੋ। ਬਾਈ ਦਾ ਨੰਬਰ ਹੈਗਾ ਵਾ ਸਤਾਨਵੇਂ ਅੱਠ ਸੌ ਸੋਲਾਂ ਪੰਦਰਾਂ ਜ਼ੀਰੋ ਇਕਹੱਤਰ। ਤੁਸੀਂ ਬਾਈ ਨਾਲ ਕਦੇ ਬਾਈ ਜਾਣ ਕੇ ਬੰਦਾ ਲੈ ਸਕਦਾ ਫੋਨ ਲਾ ਕੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ।
ਜਦੋਂ ਮਰਜ਼ੀ, ਜਦੋਂ ਮਰਜ਼ੀ ਬਾਈ।
ਠੀਕ ਆ ਜੀ, ਜਦੋਂ ਮਰਜ਼ੀ ਬਾਈ ਤੇ।
ਜਦੋਂ ਮਰਜ਼ੀ ਆਨਲਾਈਨ ਦਾ ਫੋਨ ਖੁੱਲਾ, ਜੀ ਆਇਆਂ ਨੂੰ ਮੋਸਟ welcome.
ਹਾਂਜੀ, ਜਦੋਂ ਮਰਜ਼ੀ ਕੋਈ ਪਸ਼ੂ ਰਹਿੰਦਾ ਨਾ ਹੋਵੇ ਜਾਂ ਪਸ਼ੂ ਦੇ ਕੋਈ ਥਣ ਦੇ ਵਿੱਚ ਨੁਕਸ ਹੋਵੇ, ਕੋਈ ਸਾਡੇ ਕੋਲ ਤਾਂ ਬਾਈ ਤਾਂ ਆਉਂਦਾ ਹੀ ਰਹਿੰਦਾ ਵਾ, ਕਦੋਂ ਵੀ ਸਾਨੂੰ ਲੋੜ ਪੈਂਦੀ ਅਸੀਂ ਫੋਨ ਮਾਰਦੇ ਆਂਗੇ। ਬਾਈ ਕਹਿੰਦਾ ਵੀ ਆਹ ਫੋਨ ਤੇ ਆਹ ਜਿਹੜਾ ਟੀਕਾ ਲਾ ਦੇ ਤੇ ਮਿੰਟਾਂ 'ਚ ਪਸ਼ੂ ਆਰਾਮ ਆ ਜਾਂਦਾ ਵਾ। ਸਸਤਾ ਇਲਾਜ ਤੇ ਵਧੀਆ ਇਲਾਜ ਕਰਦਾ ਬਾਈ ਇਹ।
ਦਿਖਾ ਦੇ।
ਕਿ
ਬੰਨ ਪਿਆ ਹੋਵੇ ਨਾ ਖੋਲਦਾ ਹੋਵੇ
ਠੀਕ ਆ ਬਾਈ ਦਾ ਬੰਨ ਪਿਆ ਪਸ਼ੂ ਨੂੰ ਹੋਵੇ ਤਾਂ ਆਪਾਂ ਖੋਲ ਦਿੰਦੇ ਹੈਗੇ। ਆ ਪਸਮਾ ਚੈੱਕ ਕਰੋ ਤੇ ਪਹਿਲਾਂ ਵੈੜ ਦਾ। ਆਹ ਚਲੋ ਮੋਟਾ ਮੋਟਾ ਥਣ ਹੈਗਾ, ਪਸਮਾ ਪਸ਼ੂ ਪੂਰਾ ਇੱਕ ਨੰਬਰ ਹੈਗਾ। ਆਹ ਤਾਂ ਪਾਣੀ ਛਿੱਟੇ ਹੁੰਦੇ ਤੁਸੀਂ ਵੇਖ ਸਕਦੇ ਹੋ ਜੀ। ਆਹ ਬਾਲਟੀ ਖਾਲੀ ਚੈੱਕ ਕਰ ਲਓ ਤੁਸੀਂ ਦੋ ਕੇ ਬਾਈ ਚੋਦੇ ਕਰੇ ਮਿੰਟਾਂ 'ਚ।
ਆਵਾ ਜਾਣਕਾਰ ਆ ਨਾ
ਹਾਂ, ਆ ਬਾਈ ਚੋਈ ਜਾਂਦਾ ਵਾ।
ਸਾਡੇ ਚੱਕਰ ਖੁੱਲ ਗਏ ਨੇ
ਦੋਸਤੋ ਵੀਡੀਓ ਬਾਹਲੀ ਲੰਮੀ ਹੋ, ਤੁਹਾਨੂੰ ਬਾਕੀ ਐਂਡ ਤੇ ਵਿਖਾਵਾਂਗੇ ਸਾਰੀ ਇਹ। ਬਾਕੀ ਜਿਹਦੇ ਪਸੰਦ ਦੋ ਟਾਈਮ ਤੇ ਚੋਈ ਲੈਣੀਆਂ ਵਾ, ਚੱਕਰ ਹੀ ਕੋਈ ਨਹੀਂਗਾ।
ਕਿੰਨਾ ਮਰਜ਼ੀ ਕੋਈ ਖੀਰ ਕੜਾਹ ਐ ਬਾਪੂ ਦਾ ਪਰ ਮੇਰਾ ਸਿਰ ਚੜ ਕੇ ਕਹੀ ਨਾ ਤੂੰ ਮੰਨ ਗਿਆ ਬਦਲ ਤੁਸੀਂ ਮੈਨੂੰ ਧੋਖਾ ਦਾ ਤੇਰੇ ਦਾਣੇ ਪੈ ਗਏ ਤੁਹਾਡੀ ਮਾਂ ਨੂੰ
ਲਓ ਜੀ ਦੋਸਤੋ, ਬਾਈ ਆ ਵਾ ਚੋਈ ਜਾਂਦਾ ਵਾ, ਬਾਲਟੀ ਲਾਦੀ ਬਾਈ ਨੇ ਕਿਨਾਰੀਆਂ ਇਹ ਤੇ ਦਸ ਗਿਆਰਾਂ ਤੋਂ ਥੱਲੇ ਖੁੱਲਾ ਇਹਦੇ ਤੇ ਵੇਖ ਸਕਦੇ ਹੋ ਜੀ। ਹਾਂ।
ਗਿਆਰਾਂ ਕਿਲੋ ਬਾਈ ਪੂਰਾ ਮੈਂ
ਗਿਆ
ਗਿਆਰਾਂ ਹੋਵੇ ਕੰਡੇ ਵਾਲਾ।
ਹਾਂਜੀ ਹਾਂ।
ਲਓ ਦੋਸਤੋ, ਜਾਦੋਂ ਦਾ ਵੀ ਗਿਆਰਾਂ ਕਿਲੋ ਜੋ ਸੁਬਾਹ ਸ਼ਾਮ ਇਹੀ ਚੋਂਦਾ ਵਾ ਤੇ ਇਹੀ ਸਾਂਭਦਾ ਵਾ। ਕਹਿੰਦਾ ਵੀ ਗਿਆਰਾਂ ਕਿਲੋ ਦੋ ਟਾਈਮਾਂ ਜਾਂ ਮਰਜ਼ੀ ਮੇਰੇ ਘਰੋਂ ਚੋ ਕੇ ਲੈ ਜਾਵੇ। ਜੇ ਤੁਸੀਂ ਇਹ ਤੋਂ ਚਵਾਉਣੀ ਆ ਤਾਂ ਸ਼ਾਮ ਨੂੰ ਸੱਤ ਵਜੇ ਉਧਰ, ਸੁਬਾਹ ਸੁਬਾਹ ਛੇ ਵਜੇ ਆ ਜਿਓ। ਜੇ ਤੁਸੀਂ ਆਪ ਚੋਲੋਗੇ ਆ ਕੇ, ਫਿਰ ਭਲਾ ਤੁਸੀਂ ਪੰਜ ਵਜੇ ਆ ਕੇ ਚੋਲੇ, ਤੁਹਾਡੇ ਸਿਰ ਤੇ ਆਗਾ। ਹਾਂ ਬਾਈ, ਤੂੰ ਮਾੜਾ ਜਿਹਾ ਪਿੱਛੇ ਹੋ, ਡਰਦੀ ਆ ਵੈੜ।
ਪਤਾ ਕੀ ਗੱਲ ਬਾਈ, ਵੱਡੇ ਬਾਈ, ਭੈਣ ਭਰਾਵਾਂ ਨੂੰ ਕਹਿੰਦੇ ਗੱਲ ਵੀ ਆਪ ਤੁਸੀਂ ਹੁਣ ਇਹ ਤਾਂ ਵੇਖ ਲਓ, ਤੁਸੀਂ ਦੁੱਧ ਭਰ ਕੇ ਰੱਖ ਦੀ ਬਾਲਟੀ।
ਹਾਂਜੀ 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 ਹਾਂਜੀ, ਡਰਦਾ ਬੋਲਣਾ, ਪਹਿਲਾਂ ਵਧੀਆ ਖੜੀ ਸੀ।
ਕਮ ਉੱਚੀ ਬੋਲ, ਥੋੜਾ ਜ਼ਿਆਦਾ ਡਰਦੀ ਹੈ। ਮਤਲਬ ਕਹਿਣ ਦਾ ਭਾਵ ਤੁਸੀਂ ਦੋ ਡੰਗ ਚੋਕ ਜੋ, ਸਾਡਾ ਮਨ ਸ਼ਾਂਤੀ ਚ ਹੈ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਤੁਸੀਂ ਆਪਦੇ ਘਰੇ ਹੀ ਆਪਦੇ ਘਰੇ, ਕਿਉਂ ਕਈ ਵਾਰ ਪਊ ਜਾ ਕੇ ਕਿਲੋ ਦੇ ਉੱਪਰ ਕਰ ਦਿੰਦਾ ਤੇ ਤੁਸੀਂ ਲਾਂਭਾ ਲਾਂਭਾ ਲੈਣਾ ਨਹੀਂ।
ਹਾਂਜੀ ਹਾਂਜੀ, ਠੀਕ ਹੈ ਜੀ,
ਦੋ ਡੰਗ ਚੋ ਜਾਂ ਤੜੇ ਤੇ ਤਿੰਨ ਡੰਗ ਚੋ।
ਠੀਕ ਹੈ। ਲਓ ਵੀ ਦੋਸਤੋ, ਆਹ ਹੁਣ ਥੋੜ੍ਹਾ ਜਿਹਾ ਤੁਹਾਨੂੰ ਪਤਾ ਵੀ ਬੰਦੇ ਵੱਧ ਜਾਂਦੇ, ਪਸ਼ੂ ਉਪਰਾ ਕਰ ਹੀ ਜਾਂਦਾ ਵਾ, ਕੋਈ ਆਇਆ ਗਿਆ। ਹਜੇ ਆਈ ਹੋਈ ਆ ਵੈੜ ਦੀ ਅਰੰਭ ਦੀ ਵੇਖੀ ਹੋਈ ਆ। ਆ ਬਾਲਟੀ ਪਰ ਮੈਂ ਥੋੜ੍ਹਾ ਦੂਰੋਂ ਵੀਡੀਓ ਬਣਾਉਣ ਲੱਗ ਪਿਆ, ਹੁਣ ਦੇਖ ਲਓ ਪੈਰ ਵੀ ਨਹੀਂ ਗਾਲਦੀ ਵੈੜ।
ਬੱਚਾ ਹੋਏਗਾ, ਬੱਚਾ ਬੱਚਾ ਭਾਈ।
ਆਹ ਬੱਚਾ ਦੋਸਤੋ ਇਹਦੇ ਮਗਰ, ਆਹ ਬੱਚਾ ਇਹ ਵੇਖ ਸਕਦੇ ਹੋ ਜੀ। ਡੇਢ ਦੀ ਮੰਨ ਲਓ ਬਾਈ ਦਾ, ਭਾ ਦੋਵਾਂ ਦੀ ਮੰਨ ਲਓ, ਆਪਣੀ ਕਿਹੜਾ ਕਹਿਣਾ ਜਦਾਈ ਆ ਬਾਈਆਂ ਦਾ, ਕਿਉਂਕਿ ਬਾਈ ਆਪਣਾ ਕਹੋ ਮਾਲ ਆਇਆ ਵਿਆ, ਆਪਣੇ ਵਾਲੇ ਨੇ ਮਹੀਨੇ ਦੀ ਜਾਂ ਮਹੀਨੇ ਕਾ ਡੇਢ ਦੀ ਡੇਢ ਦੀ ਕਹਤੀ ਹੈਗੀ। ਬਾਈ ਕਹਿੰਦਾ ਕਹਿਣਾ ਕੋਈ ਜਦਾਈ ਨਹੀਂ। ਆਹ ਵੇਖ ਦੋਸਤੋ, ਬਾਲਟੀ ਰੰਗਾਂ ਲਾਈ ਵੀ ਆ, ਦੁੱਧ ਹੋਊਗਾ ਪੰਜ ਸਾਢੇ ਪੰਜ ਕਿਲੋ। ਬਾਕੀ ਤੁਸੀਂ ਆਦੀ ਦੋ ਟਾਈਮ ਚੋਲਣੀ ਆ, ਚੋਏ ਸੋਏ ਨਾਲ ਇਹ ਗੱਭਣ ਪਾਉਂਦਾ ਹੁੰਦਾ ਵੀ ਦੁੱਧ ਹੈ ਨਹੀਂ ਥੱਲੇ ਭਾਈ, ਸੋਏ ਸੋਏ ਨਾਲ ਦਾ ਕਾਹਦਾ ਹੁੰਦਾ ਵਾ। ਅੱਜ ਦੀ ਵੀਡੀਓ ਦੋਵੇਂ ਨਾਗ ਸੀ, ਦੋਵੇਂ ਤੁਹਾਨੂੰ ਚੋਆਈ ਕਰਕੇ ਵਿਖਾਤੀ ਹੈਗੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।